ਜਿਹੜੇ ਵੀ ਕੋਈ ਸਾਡੇ ਲੋਕਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ ਉਹ ਬਰਾਮਦ ਕਰਕੇ ਲੋਕਾਂ ਨੂੰ ਜਿਹੜੇ ਆ ਵਾਪਸ ਕਰਵਾਏ ਜਾਣ ਤਾਂ ਮੇਰੇ ਕੋਲ ਵੀ ਕਿਸੇ ਨੇ ਦੱਸਿਆ ਸੀਗਾ ਜਾਣਕਾਰੀ ਦਿੱਤੀ ਸੀ ਕਿ ਲੱਖੇ ਕੋ ਤਾੜ ਪਿੰਡ ਤੋਂ ਕੋਈ ਗੱਗੀ ਗगन ਨਾਮਕ ਪੁੱਤਰ ਮੁਖਤਿਆਰ ਸਿੰਘ ਕੋਈ ਮੋਟਰਸਾਈਕਲ ਚੋਰੀ ਜਾਂ ਕੋਈ ਮੋਟਰਾਂ ਚੋਰੀ ਕਰਦੇ ਨੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਸੀ ਤਾਂ ਉਹਨਾਂ ਨੇ ਡਿਊਟੀ ਲਗਾਈ ਉਸ ਤੋਂ ਬਾਅਦ ਇਹਨਾਂ ਦੀ ਆਪ ਦੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਵੀ ਇਹਨਾਂ ਚੋਰੀਆਂ ਨੂੰ ਟ੍ਰੇਸ ਕਰਨ ਤੇ ਲੱਗੀ ਹੋਈ ਸੀ ਤੇ ਆਪ ਵੀ ਅਸੋਂ ਇਹਨਾਂ ਚੋਰੀਆਂ ਦੇ ਜਿਹੜੇ ਪਿੱਛੇ ਸਮੇਂ ਚੋਰੀਆਂ ਹੋਈਆਂ ਉਹਨਾਂ ਦੇ ਨੇੜੇ ਸੀਗੇ ਔਰ ਲੋਕਾਂ ਦਾ ਵਿੱਚ ਸਾਨੂੰ ਸਾਫ ਵੀ ਮਿਲਿਆ ਇਹਨਾਂ ਚੋਰੀਆਂ ਨੂੰ ਟ੍ਰੇਸ ਕਰਨ ਦੇ ਵਿੱਚ ਔਰ ਅੱਜ ਜਿਹੜੇ 13 ਮੋਟਰਸਾਈਕਲ ਫੜੇ ਗਏ ਨੇ ਜਿਹੜੇ ਪਿੱਛੇ ਸਾਨੂੰ ਸ਼ਿਕਾਇਤਾਂ ਆਈਆਂ ਪੁਲਿਸ ਦੇ ਕੋਲ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕੁਚੋਰੀਆਂ ਹੋਈਆਂ ਤਾਂ ਮੈਂ ਸਮੇਂ ਦਾ ਬੜੀ ਵਧੀਆ ਕਾਰਗੁਜ਼ਾਰੀ ਪੁਲਿਸ ਨੇ ਵਿਖਾਈ ਹੈ ਸਾਡੇ ਡੀਐਸਪੀ ਸਬਡਿਵੀਜ਼ਨ ਫਾਜ਼ਲਕਾ ਜਿਹੜੇ ਇੱਥੇ ਨਵੇਂ ਹੋਣੀ ਜਿਨ੍ਹਾਂ ਨੇ ਜੁਆਇਨ ਕੀਤਾ ਹੈ ਸਰਦਾਰ ਕਮਰਪਾਲ ਸਿੰਘ ਜੀ ਉਹਨਾਂ ਦੀ ਸਾਰੀ ਟੀਮ ਸਚਿੰਨ ਜੀ ਐਸਐਚਓ ਸਾਹਿਬ ਲੋਕਾਂ ਦੀ ਡਿਮਾਂਡ ਵੀ ਸੀ ਕਿ ਸਚਿੰਨ ਜੀ ਨੂੰ ਇੱਥੇ ਸਿਟੀ ਥਾਣਾ ਦੁਬਾਰਾ ਜਿਹੜਾ ਲਗਾਇਆ ਗਿਆ ਮੈਂ ਉਹ ਵੀ ਮੈਂ ਐਸਐਸਪੀ ਸਾਹਿਬ ਨੂੰ ਗਿਆ ਤਾਂ ਉਹਨਾਂ ਨੇ ਆਉਂਦੇ ਸਾਰੇ ਹੁਣ ਜਿਹੜੀ ਆਪਦੀ ਕਾਰਵਾਈ ਕਰਕੇ ਦਿਖਾਈ ਹੈ ਜਿਹਦੇ ਵਿੱਚ ਚਾਰ ਜਿਹੜੇ ਜਿਨ੍ਹਾਂ ਨੇ ਮੋਟਰਸਾਈਕਲ ਚੋਰੀ ਕੀਤੀ ਉਹ ਗ੍ਰਿਫਤਾਰ ਵੀ ਕੀਤੇ ਨੇ ਤਾਂ ਸ਼ਹਿਰ ਵਾਸੀ ਜਿੰਨੇ ਵੀ ਨੇ ਸਾਡੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕੋਈ ਵੀ ਬਾਜ਼ਿਲ ਕਾ ਦੇ ਵਿੱਚ ਕੋਈ ਕ੍ਰਾਈਮ ਕਰੇਗਾ ਕੋਈ ਗਲਤ ਅੰਸਰ ਹੈ ਕੋਈ ਗਲਤ ਕਾਰਵਾਈ ਕਰੇਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਮਰਜ਼ੀ ਹੋਵੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਔਰ ਜਿਹੜਾ ਸਾਡਾ ਫਾਜ਼ਿਲਕਾ ਸ਼ਾਂਤਮਈ ਸ਼ਹਿਰ ਹੈ ਭਾਈ ਚਰਖਾਂ ਦੀ ਬੜੀ ਮਜ਼ਬੂਤ ਹੈ ਮੈਂ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਵਾਂਗਾ ਕਿ ਕਾਨੂੰਨ ਵਿਵਸਥਾ ਫਾਜ਼ਿਲਕਾ ਦੇ ਵਿੱਚ ਕਾਇਮ ਰਹੇਗੀ ਕਾਨੂੰਨ ਵਿਵਸਥਾ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਐਮਐਲ ਸਾਬ ਕਿਸ ਤਰ੍ਹਾਂ ਦੇਖਦੇ ਹੋ ਕਿ ਚੋਰੀ ਦੀਆਂ ਵਾਰਦਾਤਾਂ ਜਿਵੇਂ ਵੱਧ ਰਹੀਆਂ ਨੇ ਲਗਾਤਾਰ ਜਿਹੜੇ ਨੌਜਵਾਨ ਐਸ ਪਾਸੇ ਚ ਤੁਰ ਰਹੇ ਨੇ ਕਿਸ ਨਜ਼ਰੀਏ ਨਾਲ ਦੇਖਦੇ ਹੋ ਦੇਖੋ ਚੋਰੀਆਂ ਪਿਛਲੇ ਸਮਾਂ ਦੇ ਵਿੱਚ ਕਿੰਨੀਆਂ ਜ਼ਿਆਦਾ ਹੁੰਦੀਆਂ ਸੀ ਪਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹਦੇ ਵਿੱਚ ਬਹੁਤ ਹੱਦ ਤੱਕ ਜਿਹੜਾ ਕੰਟਰੋਲ ਕੀਤਾ ਗਿਆ ਪਿਛਲੀ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਦੇ ਆਗੂ ਚੋਰਾਂ ਨੂੰ ਛਡਾਉਣ ਲਈ ਸਪਾਰਸ਼ਾਂ ਕਰਦੇ ਸੀ ਔਰ ਜੇ ਸਾਨੂੰ ਕੋਈ ਪਤਾ ਲੱਗ ਜਾਂਦਾ ਕੋਈ ਚੋਰ ਚੋਰੀ ਕਰਕੇ ਸਾਨੂੰ ਕਿਤੇ ਪਤਾ ਲੱਗਦਾ ਕਿਸੇ ਨੇ ਚੋਰੀ ਕੀਤੀ ਹੈ ਤਾਂ ਅਸੀਂ ਆਹ ਪੁਲਿਸ ਨੂੰ ਇਨਫੋਰਮੇਸ਼ਨ ਦਿੰਨੇ ਆ ਕਿ ਇਸ ਜਗ੍ਹਾ ਤੇ ਚੋਰੀ ਹੋਈ ਔਰ ਆਹ ਚੋਰ ਸਾਨੂੰ ਪਤਾ ਲੱਗਿਆ ਲੋਕਾਂ ਰਾਹੀਂ ਇਹਨੂੰ ਫੜਿਆ ਜਾਂਦਾ ਕੋਈ ਮਰਜ਼ੀ ਹੈ ਕਿਸੇ ਦੀ ਸਪਾਰਸ਼ ਨਹੀਂ ਕੀਤੀ ਜਾਂਦੀ ਫਰਕ ਇਹੀ ਹੈ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਗਲਤ ਕੰਮ ਕਰਦੇ ਸੀ ਚਾਹੇ ਕੋਈ ਚੋਰ ਸੀ ਚਾਹੇ ਕੋਈ ਨਸ਼ਾ ਵੇਚਣ ਵਾਲੀ ਸੀ ਉਹਨਾਂ ਦੀ ਸਪਾਰਸ਼ਾਂ ਕੀਤੀਆਂ ਜਾਂਦੀਆਂ ਸੀ ਔਰ ਇਸ ਸਰਕਾਰ ਦੇ ਵਿੱਚ ਸਾਡੇ ਵੱਲੋਂ ਕਿਸੇ ਦੀ ਵੀ ਕੋਈ ਸਵਾਰਿਸ਼ ਨਹੀਂ ਕੀਤੀ ਜਾਂਦੀ ਤਾਂ ਹੀ ਇਹ ਵੇਖੋ ਏਡੀ ਵੱਡੀ ਗਿਣਤੀ ਦੇ ਵਿੱਚ ਜੇ ਕੋਈ ਚੋਰੀ ਹੋਈ ਸੀ ਤਾਂ ਉਹਨਾਂ ਦੀ ਬਰਾਮਦਗੀ ਕੀਤੀ ਗਈ ਜਿਵੇਂ ਤੁਸੀਂ ਦੱਸਿਆ ਕਿ ਐਸਐਸਪੀ ਸਾਹਿਬ ਨੂੰ ਤੁਸੀਂ ਇਨਫੋਰਮ ਕੀਤਾ ਸੀਗਾ ਕਿ ਇਹ ਬੰਦਾ ਚੋਰੀ ਕਰਦਾ ਉਹ ਤੁਹਾਡੀ ਇਨਫੋਰਮੇਸ਼ਨ ਤੇ ਕਾਰਵਾਈ ਹੋਈ ਹੈ ਹਾਂ ਦੇਖੋ ਇਹਨਾਂ ਦੀ ਆਪ ਦੀ ਜਿਹੜੇ ਐਸਐਸਪੀ ਸਾਹਿਬ ਨੇ ਸਾਡੇ ਪੁਲਿਸ ਦੀ ਟੀਮ ਹੈ ਇਹ ਆਪ ਹੀ ਆਪ ਦੇ ਵੱਲੋਂ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਜਿਵੇਂ ਮੈਂ ਲੋਕਾਂ ਨੂੰ ਕਿਹਾ ਜੇ ਕਿਸੇ ਨੂੰ ਕੋਈ ਜਾਣਕਾਰੀ ਮਿਲਦੀ ਐ ਐਸਐਸਪੀ ਸਾਹਿਬ ਨੇ ਵੀ ਲੋਕਾਂ ਨੂੰ ਕਿਹਾ ਹੋਇਆ ਹੈ ਪੁਲਿਸ ਡਿਪਾਰਟਮੈਂਟ ਜਿੰਨੇ ਵੀ ਸਾਡੀ ਟੀਮ ਹੈ ਪੁਲਿਸ ਦੀ ਸਾਰਿਆਂ ਨੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੋਈ ਹੈ ਜੇ ਕਿਸੇ ਬਾਰੇ ਨਸ਼ਾ ਵੇਚਣ ਬਾਰੇ ਕਿਸੇ ਦੇ ਵਿਅਕਤੀ ਇਹ ਕੋਈ ਨਸ਼ਾ ਵੇਚਦਾ ਜਾਂ ਕੋਈ ਚੋਰੀ ਕਰਦਾ ਕਿਸੇ ਬਾਰੇ ਵੀ ਕਿਸੇ ਨੂੰ ਕੋਈ ਪਤਾ ਲੱਗਦਾ ਤਾਂ ਸਾਨੂੰ ਤਲਾਹ ਕੀਤੀ ਜਾਵੇ ਮੇਰੇ ਕੋਲ ਤਲਾਹ ਆਉਂਦੀ ਹੈ ਬੀਐਸਐਸਪੀ ਸਾਹਿਬ ਨਾਲ ਸ਼ੇਅਰ ਕੀਤੀ ਜਾਂਦੀ ਹੈ ਔਰ ਪੁਲਿਸ ਆਪ ਵੀ ਜਿਹੜਾ ਆਪ ਦੇ ਲੈਵਲ ਤੇ ਵੀ ਕੰਮ ਬੜਾ ਵਧੀਆ ਕਰ ਰਹੀ ਹੈ ਇਸ ਤੋਂ ਪਹਿਲਾਂ ਵੀ ਸਾਡੇ ਪੁਲਿਸ ਡਿਪਾਰਟਮੈਂਟ ਸਿਟੀ ਫਾਜ਼ਿਲਕਾ ਦੇ ਵਿੱਚ ਔਰ सदर ਦੇ ਵਿੱਚ ਜੋ ਵੀ ਗਲਤ ਅੰਸਰ ਨੇ ਉਹਨਾਂ ਨੂੰ ਫੜ ਕੇ ਜਿਲ੍ਹਾ ਦੇ ਵਿੱਚ ਬੰਦ ਕੀਤਾ ਗਿਆ ਚਾਹੇ ਕੋਈ ਨਸ਼ਾ ਵੇਚਣ ਵਾਲੇ ਨੇ ਚਾਹੇ ਕੋਈ ਸੱਟੇ ਦਾ ਕੰਮ ਕਰਦੇ ਨੇ ਚਾਹੇ ਕੋਈ ਚੋਰ ਨੇ ਬਹੁਤ ਵੱਡੀਆਂ-ਵੱਡੀਆਂ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਗਈਆਂ ਨੇ ਔਰ ਅੱਜ ਵੀ ਜਿਹੜੀ ਬਹੁਤ ਵੱਡੀ ਕਾਰਵਾਈ ਸਰਸੋਲ ਕੀਤੀ। ਸਰਕਾਰ ਉਹਨਾਂ ਕਦੇ ਵੀ ਲੋਕ ਹਿੱਤਾਂ ਦੇ ਲਈ ਕਾਫੀ ਕੰਮ ਕੀਤੇ ਜਾਂਦੇ ਜਿਵੇਂ ਕੁੜੀਆਂ ਨੂੰ ਸਕੂਲ ਦੇ ਵਿੱਚ ਸਾਈਕਲ ਦਿੱਤੇ ਜਾਂਦੇ ਨੇ। ਕੱਲ ਇੱਕ ਘਟਨਾ ਦੇ ਇੱਕ ਨੂੰ ਮਿਲੀ ਐਸਬੀਆ ਬੈਂਕ ਦੇ ਬਾਹਰ ਇੱਕ ਨੌਜਵਾਨ ਸਾਥੀ ਆਇਆ ਸੀ ਉਹ ਕਹਿੰਦਾ ਵੀ ਇਹ ਦੀ ਸ਼ਿਸ਼ਟਾ ਦਾ ਸਾਈਕਲ ਸੀ ਤੇ ਉਹ ਚੋਰੀ ਹੋ ਗਿਆ। ਤਾਂ ਕਿਹਸਾ ਦਿੱਦ ਵੀ ਜਿਹੜੇ ਸਰਕਾਰ ਦੇ ਵੀ ਉਪਰਾਲੇ ਕੀਤੇ ਜਾਂਦੇ ਨੇ ਲੋਕ ਉਹਨਾਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਛਾਤੀ ਅੰਸਰ ਕਹ ਲਓ ਚੋਰ ਕਹ ਲਓ ਨੱਥ ਨਹੀਂ ਪੈ ਰਹੀ ਉਹਨਾਂ ਨੂੰ। ਦੇਖੋ ਇੱਕ ਮੈਂ ਤਾਂ ਸਮਾਜ ਦੇ ਵਿੱਚ ਆਪਣੇ ਲੋਕਾਂ ਨੂੰ ਬੇਨਤੀ ਕਰਾਂਗਾ ਆਪਾਂ ਨਸ਼ਾ ਸਮਾਜ ਦੇ ਵਿੱਚੋਂ ਖਤਮ ਕਰਨਾ ਹੈ ਇਹ ਚੋਰੀਆਂ ਤੇ ਆਪਾਂ ਕੰਟਰੋਲ ਕਰਨਾ ਪਾਬੰਦੀ ਲਾਉਣੀ ਹੈ ਚੋਰੀਆਂ ਬੰਦ ਹੋਣ ਤੇ ਉਹਦੇ ਵਿੱਚ ਲੋਕਾਂ ਦਾ ਵੀ ਸਾਥ ਚਾਹੀਦਾ ਹੁਣ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕੋਈ ਵੀ ਚੋਰੀ ਕਰਦਾ ਜਮਾਨਤ ਨਾ ਕੋਈ ਦੇ ਨਾ ਆਏ ਕੋਈ ਨਸ਼ਾ ਵੇਚਦਾ ਉਹਦੀ ਜਮਾਨਤ ਨਾ ਵੀ ਦੇਣਾ ਹੌਸਲੇ ਚੋਰਾਂ ਦੇ ਜਾਂ ਨਸ਼ੇ ਵੇਚਣ ਵਾਲੇ ਦੇ ਉਹਦੇ ਬਲੰਦ ਹੁੰਦੇ ਜਦੋਂ ਕੋਈ ਵਿਅਕਤੀ ਉਹਨਾਂ ਦੀ ਆ ਕੇ ਜ਼ਮਾਨਤ ਕਰਉਂਦਾ ਹੈ ਕਾਨੂੰਨ ਹੈ ਕਾਨੂੰਨ ਦੇ ਵਿੱਚ ਪੁਲਿਸ ਕਾਰਵਾਈ ਕਰਦੀ ਹੈ ਕਾਰਵਾਈ ਤੋਂ ਬਾਅਦ ਜੋ ਕਾਨੂੰਨ ਨੇ ਜ਼ਮਾਨਤਾਂ ਵੀ ਹੋ ਜਾਂਦੀਆਂ ਨੇ ਔਰ ਜ਼ਮਾਨਤਾਂ ਤੋਂ ਬਾਅਦ ਜਦੋਂ ਇਹ ਅਪਰਾਧੀ ਨੇ ਫੇਰ ਹੋਈ ਜੋ ਗਲਤ ਕੋਈ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਕਿਸੇ ਮੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਚੋਰੀ ਕਰਦਾ ਚੋਰ ਫੜਿਆ ਜਾਂਦਾ ਕਿਸੇ ਪਿੰਡ ਜਾਂ ਮੱਲੇ ਦੇ ਵਿੱਚ ਇੱਕ ਟੀਮ ਹੋਵੇ ਆਪਣੀ ਇੱਕ ਸਮਾਜ ਸੇਵੀ ਸੰਸਥਾ ਟਾਈਪ ਹੀ ਹੋ ਜੇ ਕਿ ਉਹ ਜਿਹੜਾ ਵੀ ਚੋਰ ਫੜਿੰਦਾ ਹੈ ਜਾਂ ਨਸ਼ਾ ਵੇਚਣ ਵਾਲਾ ਫੜਿੰਦਾ ਹੈ ਉਹਦੀ ਕੋਈ ਵੀ ਜ਼ਮਾਨਤ ਨਾ ਦੇਣ ਜਾਵੇ ਜੇ ਕੋਈ ਜ਼ਮਾਨਤ ਦੇਣ ਜਾਂਦਾ ਹੈ ਤਾਂ ਉਹ ਦਾ ਸਮਾਜਿਕ ਬਦਸ਼ਕਾਰ ਵੀ ਕੀਤਾ ਜਾਵੇ ਮੇਰੇ ਨਾਲ ਮੈਨੂੰ ਮੈਂ ਸਮਝਦਾ ਬਹੁਤ ਹੱਦ ਤੱਕ ਕੰਟਰੋਲ ਹੋ ਸਕਦਾ ਹੈ ਐਮਐਲਏ ਸਾਹਿਬ ਤੁਹਾਡਾ ਅੱਜ ਥਾਣੇ ਵਿੱਚ ਆਉਣ ਦਾ ਕੀ ਮਕਸਦ ਸੀ ਮੈਂ ਅੱਜ ਥਾਣੇ ਦੇ ਵਿੱਚ ਆਉਣ ਸਾਡੇ ਜਿਹੜਾ ਥੋੜੇ ਡਿਪਾਰਟਮੈਂਟ ਸਾਡੇ ਡੀਐਸਪੀ ਸਾਹਿਬ ਨੇ ਸਾਡੇ ਐਸਐਚਓ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਹੌਸਲਾ ਵਜਾਈ ਲਈ ਅੱਜ ਮੈਂ ਸਿਟੀ ਥਾਣਾ ਦੇ ਵਿੱਚ ਪਹੁੰਚਿਆ ਔਰ ਪੁਲਿਸ ਨੂੰ ਕੋਈ ਕਿਸੇ ਤਰ੍ਹਾਂ ਦੀ ਕਮੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ ਸਰਕਾਰ ਪੁਲਿਸ ਦੇ ਨਾਲ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਨੂੰ ਪਤਾ ਹੀ ਹੈ ਪੁਲਿਸ ਨੂੰ ਕਿੰਨਾ ਹਾਈ ਟੈਕ ਕਰ ਰਹੇ ਨੇ ਨਵੀਆਂ ਗੱਡੀਆਂ ਜਿਹੜੀਆਂ ਹਰ ਥਾਣੇ ਦੇ ਵਿੱਚ ਦਿੱਤੀਆਂ ਗਈਆਂ ਨੇ ਤੁਸੀਂ ਦੇਖਿਆ ਹੋਣਾ ਸਾਡੀ ਜਿਹੜੀ ਐਸ ਆਪਣੀ ਐਸਐਸਐਫ ਟੀਮਾਂ ਜਿਹੜੀਆਂ ਗੱਡੀਆਂ ਦਿੱਤੀਆਂ ਹੋਈਆਂ ਨੇ ਤਾਂ ਪੁਲਿਸ ਨੂੰ ਹਾਈ ਟੈਕ ਹਾਈ ਟੈਕਨੋਲੋਜੀ ਦੀਆਂ ਜਿਹੜੀਆਂ ਕੋਈ ਵੀ ਉਹਨਾਂ ਦੇ ਉਪਕਰਨ ਨੇ ਜਾਂ ਗੱਡੀਆਂ ਨੇ ਕੋਈ ਵੀ ਲੋਡ ਹੈ ਤਾਂ ਉਹ ਜਿਹੜੀ ਸਰਕਾਰ ਵੱਲੋਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ ਔਰ ਅੱਜ ਮੈਂ ਵੀ ਥਾਣੇ ਦੇ ਵਿੱਚ ਆਇਆ ਡੀਐਸਪੀ ਸਾਹਿਬ ਸਾਡੇ ਇੱਥੇ ਨੇ ਕੋਈ ਕਿਸੇ ਤਰ੍ਹਾਂ ਦੀ ਲੋਡ ਥਾਣੇ ਦੇ ਵਿੱਚ ਵੀ ਹੈ ਇੱਕ ਜਾਂ ਹੋਰ ਸਾਡੇ ਥਾਣੇ ਨੇ ਕੋਈ ਕਿਸੇ ਤਰ੍ਹਾਂ ਦੀ ਐ ਲੋਡ ਹੈ ਤਾਂ ਉਹ ਅੱਜ ਅਸੀਂ ਮੀਟਿੰਗ ਕਰਨ ਲਈ ਆਏ ਆ ਉਹ ਜਿਹੜੀਆਂ ਕਮੀਆਂ ਨੇ ਕੋਈ ਹੋਰ ਵੀ ਦੋਸ਼ ਅਸੀਂ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਪੂਰੀ ਕਰਾਂਗੇ ਸਰ ਇਸ ਦੇ ਵੱਲੋਂ ਸੀਸੀਟੀਵੀ ਕੈਮਰੇ ਦਾ ਇਸ਼ੂ ਰਹਿੰਦਾ ਸਰ ਉਹ ਕਹਿੰਦੇ ਤੁਸੀਂ ਜਿਹੜੇ ਲਵਾਏ ਸੀ ਉਹ ਵੀ ਕਹਿੰਦੇ ਬੰਦ ਪਏ ਆ ਸਰ ਵੇਖੋ ਸੀਸੀਟੀਵੀ ਕੈਮਰੇ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਲੱਗੇ ਨੇ ਉਹਨਾਂ ਦੇ ਵਿੱਚ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਇਹਦੇ ਵਿੱਚ ਕੋਈ ਨਾ ਕੋਈ ਜਿਹੜਾ ਮਟੀਰੀਅਲ ਹੈ ਗਲਤ ਲਗਾਇਆ ਗਿਆ ਤਾਂ ਉਹਦੀ ਅਸੀਂ ਇਨਕੁਆਇਰੀ ਲਗਵਾਈ ਹੈ ਬੜਾ ਜਲਦੀ ਉਹ ਇਨਕੁਆਰੀ ਜਿਹੜੀ ਹੈ ਪੂਰੀ ਹੋ ਜਾਊਗੀ ਉਸ ਤੋਂ ਬਾਅਦ ਜਿਹੜੇ ਸੀਸੀਟੀਵੀ ਕੈਮਰੇ ਨੇ ਸਹੀ ਢੰਗ ਨਾਲ ਉਹ ਵੀ ਚੱਲਣ ਲੱਗ ਜਾਣਗੇ ਸਰ ਕਿੰਨਾ ਵੱਲੋਂ ਗਲਤ ਮਟੀਰੀਅਲ ਜਿਹੜਾ ਲਗਵਾਇਆ ਕੋਈ ਵੀ ਜਿੱਨਾ ਕੋਲ ਕੋਈ ਠੇਕਾ ਹੋਊਗਾ ਜਿਹੜੇ ਵੀ ਸੀਗੇ ਗਲਤ ਮਟੀਰੀਅਲ ਮਤਲਬ ਕੀ ਚੀਜ਼ ਕੈਮਰੇ ਗਲਤ ਲੱਗੇ ਕੈਮਰਿਆਂ ਦੇ ਵਿੱਚ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਕੈਮਰੇ ਜਿਹੜੇ ਲੱਗੇ ਨੇ ਉਹ ਜਿਹੜੇ ਨੇ ਗਲਤ ਜਿਹਨਾਂ ਉਹਦੇ ਵਿੱਚ ਮਟੀਰੀਅਲ ਜਿਹੜਾ ਲੱਗਣਾ ਚਾਹੀਦਾ ਸੀਗਾ ਉਹ ਮਟੀਰੀਅਲ ਨਹੀਂ ਲੱਗਿਆ ਜਿਹੜੀ ਕੰਪਨੀ ਦੇ ਲੱਗਣੇ ਚਾਹੀਦੇ ਸੀ ਉਹ ਨਹੀਂ ਲੱਗੇ ਤਾਂ ਉਹਦੀ ਜਿਹੜੀ ਇਨਕੁਆਰੀ ਚੱਲ ਰਹੀ ਹੈ ਮ ਸਰ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਕਿੰਨੇ ਟੈਂਡਰ ਹੋ ਰਿਹਾ ਸੀਗਾ ਤੇ ਕਿੰਨੇ ਕੈਮਰੇ ਜਿਹੜੇ ਸ਼ਹਿਰ ਵਿੱਚ ਲੱਗੇ ਸੀਗੇ ਜੀ ਇੱਕੋ 17 ਲੱਖ ਦਾ ਟੈਂਡਰ ਹੋਇਆ ਸੀ ਔਰ ਵਕਤ ਵਕਤ ਜਿੰਨੇ ਵੀ ਚੌਕ ਨੇ ਸਾਰੇ ਕੈਮਰੇ ਜਿਹੜੇ ਲੱਗੇ ਨੇ ਔਰ ਉਹਨਾਂ ਕੈਮਰਿਆਂ ਦੇ ਵਿੱਚ ਜੋ ਵਿੱਚ ਸ਼ਿਕਾਇਤਾਂ ਆਈਆਂ ਸੀ ਉਸ ਸ਼ਿਕਾਇਤਾਂ ਦੇ ਆਧਾਰ ਤੇ ਉਹਨਾਂ ਨੇ ਪਹਿਲੀ ਦਾ ਜਿਹੜਾ ਚੱਲ ਰਿਹਾ ਸਾਡੇ ਜਿਹੜਾ ਵਿਜੀਲੈਂਸ ਡਿਪਾਰਟਮੈਂਟ ਹੈ ਲੋਕਲ ਗਵਰਨਮੈਂਟ ਦਾ ਉਹਨਾਂ ਵੱਲੋਂ ਪੇਰੀ ਚੱਲ ਰਹੀ ਹੈ ਬੜਾ ਜਲਦੀ ਉਹ ਪੇਰੀ ਦਾ ਰਿਜ਼ਲਟ ਆਊਗਾ ਜੇ ਉਹਦੇ ਵਿੱਚ ਕੋਈ ਗਲਤ ਪਾਇਆ ਗਿਆ ਤਾਂ ਉਹਨਾਂ ਦੇ ਕਲਪਕਾਰ ਵੀ ਵੀ ਹੋਊਗੀ ਜਿਹੜੇ ਵੀ ਠੇਕੇਦਾਰ ਨੇ ਗਲਤ ਕੰਮ ਕੀਤਾ ਉਹਦੇ 'ਚ ਵੀ ਸ਼ਿਕਾਇਤ ਤੁਹਾਡੇ ਵੱਲੋਂ ਆਜੀ ਮੇਰੇ ਕੋਲ ਸ਼ਿਕਾਇਤ ਆਈ ਸੀ ਔਰ ਮੈਂ ਏਡੀਸੀ ਸਾਡੇ ਜਨਰਲ ਨੇ ਹੋਪਲੀ ਜੀ ਉਹਨਾਂ ਦੀ ਡਿਊਟੀ ਲਗਾਈ ਸੀ ਇਸ ਬਾਰੇ ਜਿਹੜੀ ਇਨਕੁਆਇਰੀ ਕਰਨਾ ਸਰ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ ਵੀ ਚੋਰ ਪਕੜੇ ਗਏ ਉਹਨਾਂ ਦੇ ਪਹਿਲਾਂ ਵੀ ਜਿਹੜੇ 3 3 4 4 ਪਰਚੇ ਪਹਿਲਾਂ ਵੀ ਨੇ ਤਾਂ ਮੈਂ ਇਹੀ ਬੇਨਤੀ ਕਰ ਰਿਹਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਸ਼ਹਿਰ ਦੇ ਵਿੱਚ ਸਮਾਜ ਲਈ ਇਕੱਠੇ ਹੋਣਾ ਪੈਣਾ ਜਿਸ ਤਰ੍ਹਾਂ ਇਹ ਚੋਰ ਫੜੇ ਨੇ ਕੱਲ ਨੂੰ ਫੇਰ ਕੋਈ ਇਹਨਾਂ ਦੀ ਜ਼ਮਾਨਤ ਕਰਉਣ ਲਈ ਆ ਜਾਏਗਾ ਤਾਂ ਵੇਖੋ ਕਾਨੂੰਨ ਦੇ ਵਿੱਚ ਇੱਕ ਰੱਖਿਆ ਵੀ ਹੋਇਆ ਸੰਵਿਧਾਨ ਦੇ ਵਿੱਚ ਵੀ ਕੋਈ ਨੂੰ ਕਿਸੇ ਨੂੰ ਵੀ ਜ਼ਮਾਨਤ ਲੈਣ ਦਾ ਹੱਕ ਹੈ ਤਾਂ ਕੋਈ ਵੀ ਪਿੰਡ ਦੇ ਵਿੱਚ ਹੈ ਸ਼ਹਿਰ ਦੇ ਵਿੱਚ ਇਹਨਾਂ ਗਲਤ ਅਨਸਰਾਂ ਦੀ ਗਲਤ ਲੋਕਾਂ ਦੀ ਜ਼ਮਾਨਤ ਨਾ ਦੇਣ ਜਾਏ ਤੇ ਆਪੇ ਜੇਲਾਂ ਦੇ ਵਿੱਚ ਬੰਦ ਰਹਿਣਗੇ ਔਰ ਜਿਹੜੀਆਂ ਗਲਤ ਕਟਨਾਵਾ ਹੋਈ ਇਹਨੂੰ ਨਾ ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਅਗਰ ਉਹਨਾਂ ਦੀ ਜ਼ਮਾਨਤ ਹੀ ਨਾ ਹੋ ਪਾਵੇ ਪੂਰਾ 1 ਸਾਲ ਤਾਂ ਕੋਈ ਜੇ ਮਾਨਸ ਚਾਹੇ ਕਰਵਾਨ ਵੀ ਜਾਵੇ ਅਗਰ ਕਾਨੂੰਨ ਸਖਤ ਹੋ ਜਵੇ ਤਾਂ ਕਿਸ ਤਰ੍ਹਾਂ ਹੋਏਗਾ ਦੇਖੋ ਮਾਨਯੋਗ ਕੋਟਾਂ ਨੇ ਕੋਟਾਂ ਦੇ ਵਿੱਚ ਕਾਨੂੰਨ ਹੈ ਸੰਵਿਧਾਨ ਹੈ ਉਹ ਤੁਹਾਨੂੰ ਪਤਾ ਹੀ ਹੈ ਸਾਰਾ ਜੋ ਵੀ ਕਾਨੂੰਨ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਰਟ ਜਿਹੜਾ ਕੋਈ ਕਰਦੀ ਹੈ ਔਰ ਮੈਂ ਤਾਂ ਇਹ ਬੇਨਤੀ ਕਰਾਂਗਾ ਲੋਕਾਂ ਨੂੰ ਕਿ ਜ਼ਮਾਨਤ ਜਿਹੜੀ ਹੈ ਕਿਸੇ ਦੀ ਇਹ ਮੈਂ ਗਲਤ ਅਨਸਾਦ ਜਿਹੜੀ ਹੈ ਨਾ